ਹੋ ਮੇਰੇ ਲਹਿੰਗੇ ਉੱਤੇ ਸ਼ੀਸ਼ੇ, ਤੂੰ ਵੀ ਲਿਸ਼ਕੇ ਸ਼ੀਸ਼ੇ ਵਾਂਗੂ, ਤੇਰੀ ਕੇਅਰ ਕਰੂੰਗੀ ਬਾਹਲੀ, ਤੈਨੂੰ ਗਹਿਣਿਆਂ ਵਾਂਗੂ ਸਾਂਭੂ। ਬੜੇ ਸਾਕ ਮੈਂ ਪੁੱਠੇ ਮੋੜੇ, ਐਵੇਂ ਨਖਰਾ ਜਿਹਾ ਵਿਖਾ ਕੇ, ਰੋਜ਼ ਵਰਗੀ ਵੇ ਆ ਕੇ ਲੈ ਜਾ, ਗੱਡੀਆਂ ਤੇ ਰੋਜ਼ ਲਵਾ ਕੇ, ਜੱਟਾ ਤੇਰੇ ਨਾਲ ਪੋਜ਼ ਬਣਾਉਣੇ, ਤੇਰੇ ਨਾਂ ਦਾ ਚੂੜਾ ਪਾ ਕੇ। 3-4 ਮਹੀਨੇ ਮੈਂ ਪ੍ਰੋਪਰਲੀ ਕੁਸ਼ਤੀ ਸਿੱਖੀ, ਪ੍ਰੋਪਰਲੀ ਉਹ ਬਾਡੀ ਲੈਂਗੁਏਜ, ਉਹ ਭਲਵਾਨਾਂ ਦਾ ਵਰਲਡ, ਉਹ ਦੁਨੀਆ, ਸਭ ਕੁਝ ਸਿੱਖਿਆ। ਜਿੱਦਾਂ ਦਾ ਭਲਵਾਨ ਲੱਗਦਾ ਹੈ ਨਾ, ਉਹ ਮਸਕੂਲਰ ਬਾਡੀ ਦਿਖਾਉਣੀ ਸੀਗੀ ਤੇ ਇਹਦੇ 'ਚ weight ਘਟਾਉਣਾ ਨਹੀਂ, ਥੋੜ੍ਹਾ ਜਿਹਾ ਸ਼ਾਇਦ ਮਸਲ weight ਵਧਾਉਣਾ ਪਿਆ ਮੈਨੂੰ, ਤੇ ਪਰ ਬੜਾ ਐਕਸਪੈਰੀਮੈਂਟਲ ਵੀ ਸੀ ਔਰ ਵਧੀਆ ਵੀ ਸੀਗਾ ਮੇਰੇ ਲਈ ਕਿ ਇੱਕ ਨਵੀਂ ਤਰ੍ਹਾਂ ਦੀ ਜ਼ਿੰਦਗੀ ਮੈਂ ਭਲਵਾਨਾਂ ਵਾਲੀ ਲਾਈਫ ਜਿਉਂ ਕੇ ਦੇਖੀ। ਇਹ ਫਿਲਮ ਸਿਰਫ ਸਪੋਰਟਸ 'ਤੇ ਨਹੀਂ ਗੀ, ਹੈ ਨਾ, ਇਹ ਕਿਸੇ ਦੀ ਬਾਇਓਪਿਕ ਨਹੀਂ ਗੀ, ਇੱਕ ਕਹਾਣੀ ਹੈ ਜਿਹੜਾ ਮੁੰਡਾ ਰੈਸਲਿੰਗ ਵੀ ਕਰਦਾ, ਸੋ ਉਹਦੀ ਜ਼ਿੰਦਗੀ ਦੀ ਇਹ ਕਹਾਣੀ ਹੈ ਜਿਹਦੇ ਵਿੱਚ ਉਹ ਕਿਵੇਂ ਮੈਦਾਨ ਦੀ ਅਤੇ ਜ਼ਿੰਦਗੀ ਦੀ ਦੋਨਾਂ ਦੀ ਖੇਡ ਨੂੰ ਖੇਡ ਰਿਹਾ। ਅਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਈ ਵਾਰੀ ਆਪਾਂ ਲੁੱਕ ਤੋਂ ਜਾਂ ਟ੍ਰੇਲਰ ਤੋਂ ਜਾਂ ਟੀਜ਼ਰ ਤੋਂ ਗੈਸ ਕਰਦੇ ਹਾਂ, ਸ਼ਾਇਦ ਉਹ ਫਿਲਮ 'ਚ ਨਾ ਹੋਣ, ਅਤੇ ਪਰ ਹਾਂ, ਇਸ ਫਿਲਮ ਦੇ ਵਿੱਚ ਤੁਹਾਨੂੰ ਇਹ ਜ਼ਰੂਰ ਪਤਾ ਲੱਗਦਾ ਕਿ ਇੱਕ ਸਪੋਰਟਸਮੈਨ ਦੇ ਲਈ ਗੇਮ ਦਾ ਮਹੱਤਵ ਕੀ ਹੈ, ਹੈ ਨਾ, ਖੇਡ ਦਾ ਮਹੱਤਵ ਕੀ ਹੈ ਖਿਡਾਰੀ ਦੇ ਲਈ, ਅਤੇ ਕੀ ਇੰਪੋਰਟੈਂਸ ਔਰ ਉਹ ਆਪਣੀ ਜ਼ਿੰਦਗੀ ਦਾ ਕਿੰਨਾ ਕੁਛ ਦਾਅ 'ਤੇ ਲਾ ਦਿੰਦਾ ਤਾਂ ਕਿ ਉਹ ਇੱਕ ਗੇਮ ਨੂੰ ਠੀਕ ਕਰ ਸਕੇ ਜਾਂ ਉਹਦੇ 'ਚ ਅੱਗੇ ਵੱਧ ਸਕੇ।
ਸੋ ਜਿਵੇਂ ਤੁਸੀਂ ਕਿਹਾ ਕਿ ਨਾ ਗੁਰਨਾਮ ਫੈਕਟਰ ਇਹਦੇ ਵਿੱਚ ਮਿਲੂਗਾ ਉਹ ਵੀ। ਸੋ ਜਿਵੇਂ ਅਗਰ ਮੈਂ ਕੁਸ਼ਤੀ ਦੀ ਗੱਲ ਕਰਾਂ, ਸੋ ਖਿਡਾਰੀ ਦੀ ਗੱਲ ਕਰਾਂ, ਆਪਾਂ ਅਗਰ ਮੈਂ ਗਾਣਿਆਂ ਦੀ ਜਾਂ ਹੋਰ ਫਿਲਮਾਂ ਦੀ, ਕਿਤੇ ਨਾ ਕਿਤੇ ਨਾ ਆਪਾਂ ਨਾ ਕਨੈਕਸ਼ਨ ਫੀਲ ਕਰਦੇ ਹਾਂ ਕਿਸੇ ਚੀਜ਼ ਵਿੱਚ ਜਾਂ ਕੋਈ ਵੀ ਪ੍ਰੋਜੈਕਟ ਹੁੰਦਾ, ਖਾਸ ਕਰ ਆਰਟਿਸਟ, because acting ਤਾਂ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ, ਨੈਚੁਰਲ ਐਕਟਿੰਗ ਆਪਾਂ ਉਸ ਨੂੰ ਮੰਨਿਆ ਜੋ ਆਪਾਂ ਫੀਲ ਕਰਦੇ ਹਾਂ। ਸੋ ਖਿਡਾਰੀ ਨਾਲ ਤੁਹਾਡਾ ਕੋਈ ਕਨੈਕਸ਼ਨ ਹੋਵੇ?
ਹਾਂਜੀ, ਮੈਂ ਮੇਰੀ ਫੈਮਿਲੀ 'ਚ ਮੈਂ ਵੀ ਛੋਟਾ ਹੁੰਦਾ ਕੁਸ਼ਤੀ ਮਾੜੀ ਮੋਟੀ ਜਿਹੀ ਕਰਦਾ ਰਿਹਾ ਹੁੰਦਾ। ਸਾਡੇ ਦਾਦਾ ਜੀ ਭਲਵਾਨ ਸੀਗੇ, ਉਹ ਪੂਰੇ ਪ੍ਰੋਫੈਸ਼ਨਲ ਭਲਵਾਨ ਸੀ, ਅਤੇ ਮੇਰੇ ਫਾਦਰ ਸਾਹਿਬ ਰੈਸਲਿੰਗ ਕਰਦੇ ਰਹੇ ਆ, ਉਹ ਨੈਸ਼ਨਲ ਤੱਕ ਗਏ ਆ, ਅਤੇ ਬਸ ਇਹੀ ਕਨੈਕਸ਼ਨ ਐਕਚੁਅਲੀ ਤਾਂ।
ਸੋ ਫਿਰ ਤਾਂ ਫੈਮਿਲੀ ਵੀ ਐਕਸਾਈਟਿਡ ਹੋ ਗਈ ਐਂਡ ਈਵਨ ਤੁਹਾਨੂੰ ਫਿਰ ਜ਼ਿਆਦਾ ਕੁਝ ਸਿੱਖਣ ਨੂੰ, ਤੁਸੀਂ ਸਿੱਖਿਆ ਜ਼ਿਆਦਾ ਜਾਂ ਫੈਮਿਲੀ ਤੋਂ ਹੀ ਇੱਦਾਂ ਕੁਝ ਸਿੱਖਿਆ?
ਨਹੀਂ, ਮੈਂ ਨਹੀਂ ਕਦੀ ਵੀ ਕੁਸ਼ਤੀ ਕੀਤੀ, ਬਸ ਮੇਰੀ ਫੈਮਿਲੀ ਜ਼ਰੂਰ ਕਰਦੀ ਸੀ, ਪਰ ਇਸ ਫਿਲਮ ਲਈ ਮੈਂ 3-4 ਮਹੀਨੇ ਮੈਂ ਪ੍ਰੋਪਰਲੀ ਕੁਸ਼ਤੀ ਸਿੱਖੀ, ਪ੍ਰੋਪਰਲੀ ਉਹ ਬਾਡੀ ਲੈਂਗੁਏਜ, ਉਹ ਭਲਵਾਨਾਂ ਦਾ ਵਰਲਡ, ਉਹ ਦੁਨੀਆ, ਉਹ ਸਭ ਕੁਛ ਸਿੱਖਿਆ।
ਸੋ ਫਿਜ਼ੀਕਲੀ ਤੁਸੀਂ ਕਿੰਨਾ ਕੁ ਆਪਣਾ, like weight is a very important, ਮਤਲਬ ਜਦੋਂ ਤੁਸੀਂ ਖਿਡਾਰੀ ਫਿਲਮ ਕੀਤੀ ਤਾਂ weight gain ਕੀਤਾ, ਲੂਜ਼ ਕੀਤਾ, ਕੀ ਕੁਝ ਚੇਂਜਸ ਆਏ ਬਾਡੀ ਦੇ ਵਿੱਚ?
ਇਸ ਫਿਲਮ 'ਚ ਬੇਸਿਕਲੀ ਇਹੀ ਸੀਗਾ ਕਿ ਜਿੱਦਾਂ ਦਾ ਭਲਵਾਨ ਲੱਗਦਾ ਹੈ ਨਾ, ਉਹ ਮਸਕੂਲਰ ਬਾਡੀ ਦਿਖਾਉਣੀ ਸੀਗੀ ਅਤੇ ਇਹਦੇ 'ਚ weight ਘਟਾਉਣਾ ਨਹੀਂ, ਥੋੜ੍ਹਾ ਜਿਹਾ ਸ਼ਾਇਦ ਮਸਲ weight ਵਧਾਉਣਾ ਪਿਆ ਮੈਨੂੰ, ਤੇ ਪਰ ਬੜਾ ਐਕਸਪੈਰੀਮੈਂਟਲ ਵੀ ਸੀ ਔਰ ਵਧੀਆ ਵੀ ਸੀਗਾ ਮੇਰੇ ਲਈ ਕਿ ਇੱਕ ਨਵੀਂ ਤਰ੍ਹਾਂ ਦੀ ਜ਼ਿੰਦਗੀ ਮੈਂ ਭਲਵਾਨਾਂ ਵਾਲੀ ਲਾਈਫ ਜਿਉਂ ਕੇ ਦੇਖੀ, ਕਿ ਸ਼ਾਇਦ ਉਹ 5-6 ਮਹੀਨੇ ਹੀ ਸੀਗੀ, ਪਰ ਮੈਨੂੰ ਕਾਫੀ ਚੀਜ਼ਾਂ ਪਤਾ ਲੱਗੀਆਂ ਕਿ ਇਹ ਵੀ ਸੌਖਾ ਨਹੀਂ ਗਾ।
ਸੋ ਅਸੀਂ ਨਾ ਜੇ ਅਗਰ ਮੈਂ ਮਾਈਂਡਸੈਟ ਦੀ ਗੱਲ ਕਰਾਂ ਨਾ, ਸਾਡੇ ਮਾਈਂਡ ਦੇ ਵਿੱਚ ਇੱਦਾਂ ਬੈਠਾ ਹੋਇਆ ਕਿ ਪਹਿਲਵਾਨ ਹੈ ਨਾ ਬੜਾ ਕੁਛ ਖਾਂਦੇ ਪੀਂਦੇ ਹੋਣਗੇ, ਚਿਕਨ ਚੁਕਨ, ਲੱਸੀ ਦੇ ਵੱਡੇ ਵੱਡੇ ਗਲਾਸ, ਜਿਵੇਂ ਫਿਲਮਾਂ ਵਿੱਚ ਦਿਖਾਉਂਦੇ ਆ। ਸੋ ਇਹ ਜਿਵੇਂ ਤੁਸੀਂ ਕਿਹਾ ਕਿ ਮੈਂ ਇਹ 5-6 ਮਹੀਨੇ ਲਾਈਫ ਜੀ ਹੈ, is it really diet ਬਹੁਤ ਜ਼ਿਆਦਾ ਰੱਖਣੀ ਪਈ ਸੀ ਆਪਣੀ, ਜ਼ਿਆਦਾ ਖਾਣਾ ਪਿਆ ਸੀ?
ਹਾਂਜੀ, ਜ਼ਿਆਦਾ ਖਾਣ ਨਾਲੋਂ ਮੈਨੂੰ ਲੱਗਦਾ ਡਿਸਿਪਲਿਨਡ ਖਾਣਾ ਬੜਾ ਜ਼ਰੂਰੀ ਹੈ। ਔਰ ਭਲਵਾਨੀ 'ਚ ਤੁਹਾਨੂੰ ਜ਼ੋਰ, ਹੁਣ ਅੱਜ ਦੀ ਗੇਮ ਜਿਹੜੀ ਅੱਜ ਐਟ ਪ੍ਰੈਜ਼ੈਂਟ ਜੋ ਭਲਵਾਨੀ ਹੋ ਰਹੀ ਹੈ, ਉਹਦੇ 'ਚ ਫੁਰਤੀ ਵੀ ਉਨੀ ਕੀ। ਪਹਿਲਾਂ ਹੁੰਦਾ ਸੀ ਕਿ ਜ਼ੋਰ ਦੇ ਨਾਲ ਇੱਕ ਭਲਵਾਨ, ਜਿਹੜੀ ਮਿੱਟੀ ਵਾਲੀ ਕੁਸ਼ਤੀ ਹੈ, ਉਹ ਭਲਵਾਨ ਦੂਜੇ ਭਲਵਾਨ ਨੂੰ ਢਾਹ ਲਏ, ਹੈ ਨਾ, ਜਿਹਦੇ 'ਚ ਜਿੰਨਾ ਜ਼ਿਆਦਾ ਸਟੈਮਿਨਾ ਉਹ ਦੂਜੇ ਨੂੰ ਢਾਹ ਲੈਂਦਾ। ਹੁਣ ਇਹ ਦਿਮਾਗ ਦੀ ਖੇਡ ਵੀ ਹੈ। ਹੁਣ ਤੁਹਾਡੀ ਬਾਡੀ ਤਾਂ ਤੁਹਾਨੂੰ ਸ਼ਾਰਪ ਚਾਹੀਦੀ ਚਾਹੀਦੀ ਹੈ, ਤੁਹਾਡਾ ਦਿਮਾਗ ਵੀ ਬਹੁਤ ਤੇਜ਼ ਚਾਹੀਦਾ। ਜਿਹੜੀ ਹੁਣ ਮੈਟ ਵਾਲੀ ਕੁਸ਼ਤੀ ਹੈ ਨਾ, ਹਾਂ, ਸੋ ਉਹਦੇ ਲਈ ਤੁਹਾਨੂੰ ਐਂ ਨਹੀਂ ਗਾ ਕਿ ਤੁਸੀਂ ਲੱਸੀਆਂ ਪੀ ਲਓ ਜਾਂ ਬਹੁਤ ਸਾਰਾ ਘਿਓ ਖਾ ਲਓ ਅਤੇ ਤੁਸੀਂ ਸੁੱਤੇ ਰਹੋ। ਹਾਂ, ਡਾਈਟ ਗੁੱਡ ਹੈ, ਇੱਕ ਪ੍ਰੋਪਰ ਨਿਊਟ੍ਰੀਸ਼ਨ ਭਲਵਾਨਾਂ ਦੀ ਅਲੱਗ ਹੀ ਆ, ਉਹ ਆਪਾਂ ਨਹੀਂ ਖਾ ਸਕਦੇ। ਹਾਂ, ਪਰ ਦਿਮਾਗ ਜ਼ਿਆਦਾ, ਮੈਨੂੰ ਐਂ ਲੱਗਿਆ ਕਿ ਜਿੰਨਾ ਕੁ ਮੈਂ ਸਮਝਿਆ ਇਸ ਗੇਮ ਨੂੰ, ਕਿ ਜਿੰਨੀ ਲੋੜ ਸਰੀਰ ਦੀ ਹੈ ਉਨੀ ਦਿਮਾਗ ਦੀ ਹੈ।